ਮਨਰੇਗਾ ਨਾਲ, ਤਾਂ ਇੱਕ ਗੱਲ ਮੋਟੀ ਸਮਝ ਆਉਂਦੀ ਹੈ ਕਿ ਲੋਕਾਂ ਕੋਲੇ ਜਿਹੜਾ ਕਿਰਤ ਕਰਨ ਦਾ, ਕਿਰਤ ਕਰਕੇ ਆਪਣਾ ਪੇਟ ਪਾਲਣ ਦਾ, ਰੁਜ਼ਗਾਰ ਦਾ ਸਭ ਤੋਂ ਜਿਹੜਾ ਥੱਲੇ ਦੇ ਪਾਇਦਾਨ 'ਤੇ ਸੀ, ਜਿਹਦੇ ਕੋਲ ਨਾ ਕੋਈ ਮੁਹਾਰਤ ਹੈ, ਨਾ ਕੋਈ ਪੈਸਾ ਹੈ, ਨਾ ਕੋਈ ਸਾਧਨ ਨੇ, ਉਹਨੂੰ ਰੋਜ਼ਾਨਾ ਜ਼ਿੰਦਗੀ ਬਸਰ ਕਰਨ ਵਾਸਤੇ ਇੱਕ ਕਿਰਤ ਕਰਨ ਦਾ ਮੌਕਾ ਦਿੱਤਾ ਗਿਆ ਸੀ। ਅਤੇ ਉਹ ਸਾਡੇ ਸੰਵਿਧਾਨ 'ਚ ਹੈ ਕਿ ਅਸੀਂ ਹਰੇਕ ਨੂੰ ਕੋਸ਼ਿਸ਼ ਕਰਾਂਗੇ ਕਿ ਉਹਨੂੰ ਰੁਜ਼ਗਾਰ ਮਿਲੇ, ਰੁਜ਼ਗਾਰ ਬਸਰ ਹੋਵੇ। ਉਹ ਖੋਹਣ ਦੀ ਇੱਕ ਇਹ ਸਕੀਮ ਹੈ। ਪਹਿਲਾਂ ਪ੍ਰੋਗਰਾਮ ਸੀ, ਇਹ ਇੱਕ ਸਕੀਮ ਹੈ। ਪਹਿਲਾਂ ਇਹ ਦੋਵਾਂ 'ਚ ਫਰਕ ਸਮਝੀਏ ਕਿ ਸਕੀਮ ਜਿਹੜੀ ਹੈ, ਇਹਦਾ ਵੱਡਾ ਜਿਹੜਾ ਹੈਗਾ, ਇਹ ਮਨੂ ਸਿਮਰਤੀ 'ਚੋਂ ਇਹਦਾ ਮੂਲ ਨਿਕਲਿਆ ਹੋਇਆ। ਮਨੂ ਸਿਮਰਤੀ ਇਹ ਕਹਿੰਦੀ ਹੈ ਵੀ ਕਿਸੇ ਵੀ ਕਿਰਤੀ ਨੂੰ ਜਿੰਨਾ ਭੁੱਖਾ ਮਾਰੋਗੇ, ਉਨਾ ਹੀ ਉਹ ਤੁਹਾਡੇ ਥੱਲੇ ਲੱਗੇਗਾ। ਹੁਣ ਮਨਰੇਗਾ 'ਚ ਕੰਮ ਕੌਣ ਕਰਦੇ ਸੀ? ਸ਼ਡਿਊਲਡ ਕਾਸਟ, ਔਰਤਾਂ। ਮਨੂ ਸਿਮਰਤੀ ਇਹਨਾਂ ਦੋਹਾਂ ਨੂੰ ਥੱਲੇ ਲਾਉਣਾ, ਥੱਲੇ ਲਾਉਣ ਦਾ ਤਰੀਕਾ ਉਹਨੂੰ ਭੁੱਖਾ ਮਾਰੋ, ਉਹਦੇ ਸਾਰੇ ਸਾਧਨ ਖੋਹ ਲਓ। ਇਹ ਉਸ ਸੋਚ ਚੋਂ ਨਿਕਲੀ ਹੈ। ਕੋਈ ਐਂ ਇਕੱਲਾ ਕਾਨੂੰਨ ਦੀ ਗੱਲ ਨਹੀਂ ਹੈ ਵੀ ਇੱਕ ਕਾਨੂੰਨ ਬਣਾਤਾ ਜੀ, ਉਹ ਮਨਰੇਗਾ ਐਂ ਸੀ ਜੀ, ਹੁਣ ਆਹ ਹੈ ਜੀ। ਇਹ ਗੱਲਾਂ ਤਾਂ ਚੁੰਝੀ ਚਰਚਾ ਦਾ ਮਾਮਲਾ ਬਣਦੀਆਂ ਜਾਂਦੀਆਂ ਨੇ, ਪਰ ਅਸਲ ਸੋਚ ਜਿਹੜੀ ਉਹਦੇ ਪਿੱਛੇ ਹੈ, ਉਹ ਸੋਚ ਇੱਥੇ ਨਹੀਂ। ਉਹ ਵੋਟ ਦਾ ਹੱਕ ਵੀ ਖੋਇਆ ਜਾ ਰਿਹਾ ਐਸ I R ਰਾਹੀਂ। ਉਹ ਤੁਹਾਨੂੰ ਕਾਨੂੰਨ ਦਾ ਹਰ ਗੱਲ ਤੁਹਾਡੇ ਘਰ ਦੇ ਅੰਦਰ ਝਾਤੀ ਮਾਰੀ ਜਾ ਰਹੀ ਹੈ। ਜਦ ਤੁਸੀਂ ਇਹਨੂੰ ਸਾਰੇ ਕਾਸੇ ਨੂੰ ਦੇਖਦੇ ਹੋ, ਉਹ ਇੱਕ ਪੂਰਾ ਜਿਹੜਾ ਪਹਿਲਾਂ ਲੁੱਕ ਕੇ ਕਹਿੰਦੇ ਸੀ ਹਿੰਦੂਤਵਾ, ਹੁਣ ਉਹ ਸਿੱਧਾ ਕਹਿਣ ਲੱਗ ਗਏ ਵੀ ਦੇਸ਼ ਹੀ ਹਿੰਦੂਆਂ ਦਾ। ਉਹਦੇ ਵਿੱਚ ਪਹਿਲਾਂ ਘੱਟ ਗਿਣਤੀਆਂ ਨੂੰ, ਫਿਰ ਸ਼ਡਿਊਲਡ ਕਾਸਟਾਂ ਨੂੰ, ਔਰਤਾਂ ਨੂੰ, ਪੇਂਡੂਆਂ ਨੂੰ, ਉਹਨਾਂ ਨੂੰ ਥੱਲੇ ਲਾਉਣਾ, ਉਹਨਾਂ ਦੀ ਕਿਰਤ ਖੋਹਣਾ। ਇਹ ਜਿਹੜਾ ਮਨਰੇਗਾ ਦਾ ਕਾਨੂੰਨ ਸੀ, ਇਹ ਕੋਈ ਕਾਨੂੰਨ ਇਸ ਤਰ੍ਹਾਂ ਦਾ ਨਹੀਂ ਸੀ, ਇਹ ਪ੍ਰੋਗਰਾਮ ਸੀ। ਅਸਲ 'ਚ ਪ੍ਰੋਗਰਾਮ ਤੇ ਸਕੀਮ 'ਚ ਇੱਕ ਫਰਕ ਹੁੰਦਾ। ਪ੍ਰੋਗਰਾਮ ਲਗਾਤਾਰ ਚੱਲਦਾ, ਪ੍ਰੋਗਰਾਮ ਸਰਕਾਰ ਦੀ ਮਨਸ਼ਾ ਤੇ ਓਡਾ ਵੱਡਾ ਦਾ ਨਿਰਧਾਰਤ ਨਹੀਂ ਹੁੰਦਾ। ਸਕੀਮ ਕੁਝ ਸਮੇਂ ਵਾਸਤੇ ਹੁੰਦੀ ਹੈ, ਪੰਜ ਸਾਲਾ ਯੋਜਨਾ ਹੋ ਸਕਦੀ ਹੈ, ਚਾਰ ਸਾਲ ਹੋ ਸਕਦੀ ਹੈ, ਤਿੰਨ। ਇਹ ਸਕੀਮ ਹੈ ਹੁਣ, ਪਹਿਲਾਂ ਪ੍ਰੋਗਰਾਮ ਸੀ। ਇਹਨੂੰ ਫਰਕ ਸਮਝੀਏ ਅਸੀਂ। ਕੋਈ ਕਹੋ ਨਹੀਂ ਜੋ ਉਦੋਂ ਵੀ ਕਾਨੂੰਨ ਸੀ, ਹੁਣ ਵੀ ਕਾਨੂੰਨ ਸੀ। ਕੰਮ ਕਰਨ ਵਾਸਤੇ ਕਾਨੂੰਨ ਬਣਾਉਣਾ ਹੀ ਪੈਂਦਾ। ਕਾਨੂੰਨ ਤਾਂ ਅਦਾਲਤਾਂ ਵਾਸਤੇ ਵੀ ਹੈ ਵੀ ਅਦਾਲਤ ਕਿਵੇਂ ਕੰਮ ਕਰੂਗੀ, ਪਰ ਇਹ ਫਰਕ ਇਹ ਹੈ ਕਿ ਉਹ ਪ੍ਰੋਗਰਾਮ ਹੈ, ਇਹ ਸਕੀਮ ਹੈ। ਦੂਜਾ, ਉਹਦੇ ਵਿੱਚ ਬੰਦੇ ਦਾ ਹੱਕ ਸੀ ਰੁਜ਼ਗਾਰ ਲੈਣਾ।
ਤੇ ਯਕੀਨੀ ਬਣਾਇਆ ਜਾਣਾ ਸੀ। ਇਹ 'ਚ ਤਾਂ ਲਿਖਤਾ ਯਕੀਨੀ ਬਣਾਵਾਂਗੇ, ਪਰ ਜੇ ਸੰਭਵ ਹੋਏਗਾ ਸਾਡੇ ਵਾਸਤੇ। ਸਕੀਮ ਇਹੀ ਹੁੰਦੀ ਹੈ ਵੀ ਜੋ ਪੈਸੇ ਹੋਏ ਦੇ ਦਾਂਗੇ, ਨਹੀਂ ਨਾ ਸਹੀ। ਸੋ ਦੂਜਾ ਇਹਦੇ 'ਚ ਇਹ ਪਾਤਾ, ਉੱਥੇ ਲਾਜ਼ਮੀ ਸੀ ਰੁਜ਼ਗਾਰ ਦੇਣਾ, ਇੱਥੇ ਸੰਭਵਤਾ ਹੈ। ਤੀਜਾ ਇਹ ਸੀ ਕਿ ਉਹ ਮੰਗ ਆਧਾਰਿਤ ਸੀਗਾ, ਜਿੰਨਾ ਤੁਸੀਂ ਬਣਾ ਦੋਗੇ ਓਨਾ ਤੁਹਾਨੂੰ ਮਿਲ ਜਾਣਾ। ਇਹ ਬਜਟ ਆਧਾਰਿਤ ਬਣਾਤਾ ਵੀ ਜੇ ਸਾਡੇ ਕੋਲ ਪੈਸੇ ਹੋਣਗੇ ਤਾਂ ਦੇ ਦਾਂਗੇ, ਨਹੀਂ ਤਾਂ। ਚੌਥਾ ਇੱਕ ਹੋਰ ਫਰਕ ਪਾਇਆ ਹੈ, ਉਹਦੇ ਵਿੱਚ ਕੀ ਸੀ? ਉਹਦੇ ਵਿੱਚ ਇਹ ਸੀ ਕਿ ਹਰ ਸੂਬੇ ਦਾ ਬਰਾਬਰ ਹੱਕ ਹੈ, ਜਿੰਨਾ ਮਰਜ਼ੀ ਬਣਾ ਲੇ। ਇੱਥੇ ਫਰਕ ਇਹ ਪਾਤਾ ਵੀ ਸਰਕਾਰ ਤੈਅ ਕਰੂ ਵੀ ਕਿਹੜੇ ਸੂਬੇ ਨੂੰ ਕਿੰਨਾ ਦੇਣਾ, ਆਪਦੇ ਹਿਸਾਬ ਨਾਲ। ਫੀਜ਼ੇਬਿਲਟੀ ਦੇਖੋ, ਸੂਬਿਆਂ 'ਚ ਵਿਤਕਰਾ ਪਾ ਦਿਓ। ਫਿਰ ਸੂਬੇ ਦੇ ਅੰਦਰ ਇਹ ਦੇਖੋ ਵੀ ਕਿਹੜੇ ਖੇਤਰ 'ਚ ਕਦ ਰੁਜ਼ਗਾਰ ਬੰਦ ਕਰਨਾ ਹੈ, ਕਦ ਨਹੀਂ ਕਰਨਾ, ਕਦ ਦੋ ਮਹੀਨੇ ਨਹੀਂ ਦੇਣਾ, ਉਹ ਵੀ ਉਹਦੇ 'ਚ ਵੀ ਫਰਕ ਪਾ ਦਿਓ। ਜਿੱਥੇ ਵੀ ਦੇਖਣ ਨੂੰ ਤਾਂ ਐਂ ਲੱਗਦਾ ਵੀ ਯਾਰ ਕਿਤੇ ਹੁਣ ਜੇ ਹੁਸ਼ਿਆਰਪੁਰ ਦੇ ਇਲਾਕੇ ਦੇ ਵਿੱਚ ਮੱਕੀਆਂ ਤੋਂ ਛੱਲੀਆਂ ਤੋੜਨੀਆਂ ਹੁੰਦੀਆਂ ਨੇ ਉਦੋਂ ਹੀ ਦੇਖਣਾ, ਅਤੇ ਜੇ ਮਾਲਵੇ 'ਚ ਕਪਾਹ ਚੁਗਣੀ ਹੈ, ਨਰਮਾ ਚੁਗਣਾ ਉਦੋਂ ਹੀ ਦੇਖਣਾ। ਦੇਖਣ ਨੂੰ ਐਂ ਲੱਗਦਾ, ਪਰ ਅਸਲ ਮਨਸ਼ਾ ਉਹਦੀ ਇਹ ਹੈ ਵੀ ਉਹਨਾਂ 'ਚ ਵੀ ਵੰਡੀ ਪਾ ਦਿਓ, ਉਹ ਵੀ ਆਪਣੀ ਮਨ ਮਰਜ਼ੀ ਕਰਨ ਲੱਗ ਜਾਣ। ਜਦ ਤੁਸੀਂ ਕਿਸੇ ਕੰਮ ਨੂੰ ਕਾਗਜ਼ਾਂ ਦੇ ਵੀ ਜਿੰਨਾ ਚਿਰ ਬਣਦਾ ਨਹੀਂ ਓਨਾ ਚਿਰ ਨਹੀਂ ਹੋਏਗਾ, ਓਨਾ ਕੰਮ ਉਹ ਉੱਧਰ ਹੀ ਰਹਿ ਜਾਏਗਾ, ਕਿਉਂਕਿ ਬਾਗਬਾਨ ਨੇ ਕੰਮ ਨਹੀਂ ਕਰਨਾ, ਕਿਸੇ ਦਾ ਕੋਈ ਕੰਟਰੋਲ ਨਹੀਂ ਹੈ। ਜਦ ਕਿਸੇ ਦਾ ਕੋਈ ਨਿਯੰਤਰਣ ਹੀ ਨਹੀਂ, ਤੁਸੀਂ ਜਿਹੜੀ ਵੀ ਸਕੀਮ ਹੈ ਪਾਤੀ ਵੀ ਆਹ ਹਿਸਾਬ ਕਰਾਂਗੇ, ਐਂ ਕਰਾਂਗੇ, ਐਂ ਕਰਾਂਗੇ, ਜਿੰਨੀ ਕਾਗਜ਼ੀ ਕਾਰਵਾਈ ਵੱਧ ਪਾ ਦੋਗੇ ਓਨਾ ਤੁਹਾਡਾ ਹੱਕ ਖੋਹਿਆ ਜਾਂਦਾ। ਇਹਦੇ 'ਚ ਕਾਗਜ਼ੀ ਕਾਰ ਇਹ ਨਹੀਂ ਕਿ ਪਹਿਲਾਂ ਨਹੀਂ ਸੀ, ਉਹ ਵਧਾਤੀ, ਉਹ ਖੋਹਿਆ ਜਾ ਰਿਹਾ। ਫਿਰ ਇਸ ਤੋਂ ਅੱਗੇ ਇਹਦੇ ਵਿੱਚ ਪਹਿਲਾਂ ਉਹ ਪਿੰਡਾਂ ਦੇ ਆਧਾਰਿਤ ਸੀ, ਕਿਹਾ ਤਾਂ ਹੁਣ ਵੀ ਇਹੀ ਹੈ, ਪਰ ਉਹਦੀ ਸੀਮਾ ਬਣਾਤੀ ਕਿ ਪਿੰਡ ਦੇ ਵਿੱਚ ਅਸੀਂ ਆਧਾਰਭੂਤ ਢਾਂਚਾ ਦੇਖਾਂਗੇ, ਪਿੰਡ ਦੇ ਵਿੱਚ ਅਸੀਂ ਰੁਜ਼ਗਾਰ ਦੇ ਮੌਕੇ ਤਲਾਸ਼ ਕਰਨ ਵਾਸਤੇ ਜੋ ਕੰਮ ਕਰਨਾ ਉਹ ਦੇਖਾਂਗੇ, ਪਿੰਡ ਦਾ ਵਿਕਾਸ ਦੇਖਾਂਗੇ ਅਤੇ ਦੇਸ਼ ਦਾ ਉਹ ਦੇਖਾਂਗੇ। ਉਹਨੂੰ ਪ੍ਰਧਾਨ ਮੰਤਰੀ ਗਤੀ ਸ਼ਕਤੀ ਯੋਜਨਾ ਨਾਲ ਜੋੜਤਾ, ਯਾਨੀ ਕਿ ਹੁਣ ਇਹ ਪਿੰਡ ਦਾ ਵਿਕਾਸ ਦੀ, ਪਿੰਡ ਦੇ ਰੁਜ਼ਗਾਰ ਦੀ ਯੋਜਨਾ ਨਹੀਂ ਰਹੀ। ਦੂਜੀ ਗੱਲ, ਇਹਨੂੰ ਪਿੰਡ ਦੇ ਵਿਕਾਸ ਦੀ ਯੋਜਨਾ ਬਣਾਤਾ, ਇਹ ਰੁਜ਼ਗਾਰ ਦੀ ਯੋਜਨਾ ਸੀ। ਵਿਕਾਸ ਉਹਦਾ ਇੱਕ ਬਾਈ ਪ੍ਰੋਡਕਟ ਸੀ, ਉਹਦਾ ਇੱਕ ਹਿੱਸਾ ਸੀ। ਗੰਨੇ ਨੂੰ ਅਸੀਂ ਪੀੜਦੇ ਉਹ 'ਚ ਖੋਈ ਨਿਕਲ ਆਉਂਦੀ ਹੈ, ਉਹਨੂੰ ਲੋਕ ਬਾਲ ਲੈਂਦੇ ਨੇ ਸਰਦੀਆਂ 'ਚ, ਹੱਥ ਸੇਕ ਲੈਂਦੇ ਨੇ, ਪਰ ਗੰਨਾ ਪੀੜੇ ਖੋਈ ਵਾਸਤੇ ਨਹੀਂ ਜਾਂਦਾ।
ਸੋ ਜਿਹੜਾ ਮਨਰੇਗਾ ਸੀ ਉਹ ਰੁਜ਼ਗਾਰ ਵਾਸਤੇ ਸੀ, ਇਹ ਵਿਕਾਸ ਵਾਸਤੇ, ਨਾ ਹੀ ਵਿਕਸਿਤ ਭਾਰਤ ਵਿਕਾਸ ਯੋਜਨਾ ਜੀ ਉਹ ਸਾਰਾ ਕੁਝ ਕਰਤਾ। ਸ਼ਬਦਾਂ ਦਾ ਆਪਦਾ ਹੇਰ ਫੇਰ ਹੈ। ਫਿਰ ਉਹਦੇ ਵਿੱਚ ਕੀ ਸੀ ਕਿ ਪੈਸਾ ਕੇਂਦਰ ਨੇ ਦੇਣਾ, ਕਿਉਂਕਿ ਕਿਰਤ ਦੇਣੀ ਹੈ, ਕੇਂਦਰ ਨੇ ਸਾਰੀ ਉਹ ਕਿਰਤ ਦੇਣੀ ਸੀ। ਇੱਥੋਂ ਕਹਿੰਦਾ ਨਹੀਂ ਸੂਬਾ ਦੇਗਾ, ਜੇ ਸੂਬਾ ਆਪਦਾ ਹਿੱਸਾ ਨਹੀਂ ਪਾਉਂਦਾ ਫਿਰ ਹੋਰ ਨਹੀਂ ਦੇਣਾ। ਆਰ ਡੀ ਐਫ ਹੋਰ ਆਪਾਂ ਸਾਰਾ ਦੇਖਦੇ ਹੀ ਹਾਂ। ਫਿਰ ਉਹਦੇ ਵਿੱਚ ਇੱਕ ਹੋਰ ਜਿਹੜੀ ਵੱਡੀ ਗੱਲ ਸੀ, ਕਿਉਂ ਇਤਰਾਜ਼ ਨੇ ਕਿ ਜਿਹੜਾ ਸਮੱਗਰੀ ਦਾ ਜਿਹੜਾ ਅੱਧ ਮੁਹਾਰਤ ਕਾਮਿਆਂ ਦਾ ਜਾਂ ਮੁਹਾਰ ਮਾਹਰ ਕਾਮਿਆਂ ਦਾ ਕੰਮ ਸੀ, ਉਹਦਾ ਪਚਾਨ ਪਝੱਤਰ ਪੈਸਾ ਕੇਂਦਰ ਨੇ ਦੇਣਾ ਸੀ ਅਤੇ ਹੁਣ ਉਹ ਸੱਠ ਕਰਤਾ ਅਤੇ ਰੁਜ਼ਗਾਰ ਵਾਲਾ ਪੈਸਾ ਵੀ ਸੱਠ ਕਰਤਾ, ਦਿਨ ਇੱਕ ਸੌ ਪੱਚੀ ਦਿਖਾਵਾ ਕਰਤਾ। ਜੇ ਉਹਨੂੰ ਆਪਾਂ ਗਿਣਾਂਗੇ, ਕੇਂਦਰ ਪਹਿਲਾਂ ਸੌ ਦਿਨ ਦੀ ਦਿਹਾੜੀ ਦਿੰਦਾ ਸੀ, ਹੁਣ ਉਹ ਇੱਕ ਸੌ ਪੱਚੀਆਂ ਦੇ ਵਿੱਚ ਪਝੱਤਰ ਦਿਨ ਦੀ ਦਿਹਾੜੀ ਦੇਗਾ। ਜਿਹੜੇ ਪੈਸੇ ਦੇਣੇ ਨੇ ਦਿਹਾੜੀ ਦੇ, ਪਹਿਲਾਂ ਸੌ ਦਿਨ ਦੇ ਦੇਣੇ ਸੀ, ਦਿੰਦਾ ਸੀ ਨਹੀਂ ਦਿੰਦਾ ਸੀ, ਕਿੰਨਿਆਂ ਨੂੰ ਮਿਲਦਾ ਸੀ, ਇਹ 'ਚ ਨਾ ਜਾਈਏ। ਹੁਣ ਉਹਦੀ ਜ਼ਿੰਮੇਵਾਰੀ ਪਝੱਤਰ ਦਿਨ ਦੀ ਰਹਿ ਗਈ। ਸੁੱਕਾ ਹੇਜ ਮਚੇਈ ਦਾ, ਮੂੰਹ ਚੁੰਮੇ ਟੁੱਕ ਨਾ ਦੇਈਦਾ। ਇੱਕ ਸੌ ਪੱਚੀ ਦਿਨ ਕਹਿਤਾ ਲੋਕਾਂ ਨੂੰ। ਫਿਰ ਉਹਦੇ ਵਿੱਚ ਇਹ ਸੀ ਵੀ ਰੁਜ਼ਗਾਰ ਇਹ ਨਹੀਂ ਹੈ ਕਿ ਉਹ ਵੀ ਉਸ ਚੋਂ ਮਨੂ ਸਿਮਰਤੀ ਚੋਂ ਨਿਕਲਦਾ ਵੀ ਜਿਹੜਾ ਜਾਇਦਾਦ ਵਾਲਾ ਬੰਦਾ ਹੈ ਉਹਨੂੰ ਕੋਈ ਨੁਕਸਾਨ ਨਾ ਹੋ ਜਾਏ। ਕਿਹਾ ਇਹ ਹੈ ਵੀ ਲੋਕਾਂ ਨੂੰ ਖੇਤੀ ਵੇਲੇ ਮਜ਼ਦੂਰੀ ਨਹੀਂ ਮਿਲਦੀ, ਫਲਾਣਾ ਨਹੀਂ। ਅਸਲ 'ਚ ਉਹ ਜਿਹੜਾ ਲੈਂਡਡ ਹਿੱਸਾ ਹੈ, ਜਿਹਦੇ ਕੋਲ ਜ਼ਮੀਨ ਦੇ ਸਾਧਨ ਹੈਗੇ ਨੇ, ਉਹਨੂੰ ਉਹਨਾਂ ਦੋ ਮਹੀਨੇ ਸਸਤੀ ਮਜ਼ਦੂਰੀ ਮਿਲੀ, ਉਹਦੀ ਜਿਹੜੀ ਉਹਦੇ ਨਾਲ ਸੌਦੇਬਾਜ਼ੀ ਦੀ ਤਾਕਤ ਸੀ ਉਹ ਘਟਾਤੀ। ਉਹ ਸੌਦੇਬਾਜ਼ੀ ਦੀ ਤਾਕਤ ਘਟਾਈ ਆ ਤਾਂ ਕਿ ਉਹ ਸਾਡੇ ਨਾਲ ਖੜਾ ਰਹੇ, ਉਹ ਤਾਂ ਸਾਡਾ। ਸੋ ਉਹ ਜਿਹੜੀ ਤਾਕਤ ਘਟਾਤੀ ਦੋ ਮਹੀਨੇ ਕਰਕੇ, ਉਹ ਦਸ ਮਹੀਨੇ ਕਰਤੇ। ਇਹ ਜਿਹੜੀਆਂ ਮੋਟੀਆਂ ਮੋਟੀਆਂ ਗੱਲਾਂ ਨੇ। ਬਾਕੀ ਨਾਮ ਬਦਲਣਾ, ਨਾਮ ਬਦਲ ਕੇ ਜੀ ਵੀ ਵੀ ਹੁਣ ਤੁਸੀਂ ਦੇਖੋ ਲੋਕਾਂ ਨੂੰ ਤਾਂ ਕਹਿੰਦੇ ਨੇ ਵੀ ਤੁਸੀਂ ਜੀ ਪੰਜਾਬੀ, ਤੁਸੀਂ ਹਿੰਦੀ ਵਰਤੋ, ਇਹ ਤਾਂ ਇੱਕ ਵੀ ਸ਼ਬਦ ਹਿੰਦੀ ਦਾ ਨਹੀਂ, ਜਾਂ ਹਿੰਦੀ ਨੂੰ ਅੰਗਰੇਜ਼ੀ 'ਚ ਲਿਖਤਾ, ਹਿੰਦੀ ਨੂੰ ਰੋਮਨ 'ਚ ਲਿਖੇ ਵਿਕਸਿਤ ਭਾਰਤ, ਵਿਕਸਿਤ ਭਾਰਤ ਤਾਂ ਹਿੰਦੀ ਦਾ ਸ਼ਬਦ ਹੀ ਹੈ, ਪਰ ਉਹਨੂੰ ਵੀ ਬੀ ਬਣਾ ਲਿਆ। ਫਿਰ ਰੁਜ਼ਗਾਰ ਗਰੰਟੀ, ਗਰੰਟੀ ਜਿਹੜਾ ਹੈਗਾ ਆਪਣਾ, ਉਹਨੂੰ ਜੀ ਰਾਮ ਬਣਾਤਾ, ਜੀ ਆਰ ਗਰੰਟੀ ਆਫ। ਫਿਰ ਆਜੀਵਿਕਾ ਮਿਸ਼ਨ ਏ ਐਮ, ਜੀ ਰਾਮ, ਅੱਗੇ ਗ੍ਰਾਮੀਣ, ਉਹਨੂੰ ਹਿੰਦੀਕਰਨ ਕਰਤਾ ਉਹਦਾ। ਹੁਣ ਇੱਥੇ ਕਿਹੜੀ ਅੰਗਰੇਜ਼ੀ ਹੈ ਇਹ? ਆਜੀਵਿਕਾ ਮਿਸ਼ਨ ਕਿਹੜੀ ਅੰਗਰੇਜ਼ੀ ਹੈ?
ਰੁਜ਼ਗਾਰ ਗਰੰਟੀ ਜ਼ਰੂਰ, ਗਰੰਟੀ ਆਫ ਇੰਪਲਾਇਮੈਂਟ ਜਿਹਨੂੰ ਕਹਿੰਦੇ, ਗਰੰਟੀ ਰੁਜ਼ਗਾਰ ਦੀ, ਉਹਨੂੰ ਜ਼ਰੂਰ ਆਪਾਂ ਗਰੰਟੀ ਅੰਗਰੇਜ਼ੀ ਦਾ ਸ਼ਬਦ ਕਹਿ ਸਕਦੇ ਹਾਂ, ਰੁਜ਼ਗਾਰ ਤਾਂ ਫਿਰ ਵੀ ਨਹੀਂ। ਸੋ ਇਸ ਕਰਕੇ ਇਹ ਜਿਹੜਾ ਸਾਰਾ ਦਿਖਾਵਾ ਹੈ, ਅਸੀਂ ਉਹਦੇ ਸ਼ਬਦਾਂ 'ਚ ਪੈਂਦੇ ਹਾਂ। ਸ਼ਬਦ ਜਾਲ 'ਚੋਂ ਨਿਕਲਣਾ ਹੋਏਗਾ। ਹਾਲਾਂਕਿ ਸ਼ਬਦ ਵੀ ਗਲਤ ਨੇ ਵੀ ਲੋਕ ਬਸ ਉਹੀ ਰਾਮ ਦੇ ਨਾਂ 'ਤੇ ਜੀ ਰਾਮ ਜੀ, ਜੀ ਰਾਮ ਜੀ, ਜੀ ਰਾਮ ਜੀ। ਮੈਂ ਕਿਉਂ ਕਹਿਣਾ, ਤੁਹਾਡੇ ਚੋਂ ਸ਼ਾਇਦ ਕਿਸੇ ਨਾਲ ਸਾਡੇ ਘਰ ਕੋਈ ਵੀ ਆਉਂਦਾ ਸੀ ਤਾਂ ਕਹਿੰਦੇ ਲਾਲਾ ਜੀ ਜੀ ਰਾਮ ਜੀ, ਅਸੀਂ ਵੀ ਕਹਿੰਦੇ ਸੀ ਜੀ ਰਾਮ ਜੀ। ਇਹ ਸਾਡਾ ਤਾਂ ਤਕੀਆ ਕਲਾਮ ਆ, ਜਿਵੇਂ ਆਪਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿੰਦੇ ਹਾਂ, ਉਹਨਾਂ ਨੂੰ ਵੀ ਖੁਸ਼ ਕਰਦੇ ਵੀ ਆਪਾਂ ਤਾਂ ਜੀ ਰਾਮ ਜੀ ਵੀ ਬੋਲਦੇ ਸੀ, ਹੁਣ ਸਾਰੇ ਬੋਲਣਗੇ। ਸੋ ਇਹ ਜਿਹੜੇ ਇਹ ਜਿਹੜੇ ਮਸਲੇ ਨੇ ਕਿ ਤੁਸੀਂ ਜੋ ਬਣਿਆ ਉਹਨੂੰ ਢਾਹ ਦਿਓ, ਸਾਰੇ ਨਾਮ ਬਦਲ ਦਿਓ, ਹੋਰ ਉਹਦੇ ਉਹਦੇ ਨਾਲ ਜੁੜਿਆ ਹੋਇਆ। ਇਹਨੂੰ ਇਕੱਲਾ ਮਨਰੇਗਾ ਦੇ ਨਾਲ ਨਾ ਦੇਖੋ, ਸੜਕਾਂ ਦੇ ਨਾਮ ਬਦਲ ਦਿਓ, ਬਿਲਡਿੰਗਾਂ ਦੇ ਨਾਮ ਬਦਲ ਦਿਓ, ਬਿਲਡਿੰਗਾਂ ਢਾਹ ਦਿਓ, ਪ੍ਰੋਗਰਾਮਾਂ ਦੇ ਨਾਮ ਬਦਲ ਦਿਓ, ਕਾਨੂੰਨ ਦੇ ਨਾਮ ਬਦਲ ਦਿਓ, ਸਾਰੀ I P C, C R P C, C P C ਬਦਲ ਦਿਓ, ਇਸ ਪਾਸੇ ਵਾਲਾ ਇਹ ਹਿੱਸਾ ਹੈ। ਪਰ ਕਿਉਂਕਿ ਸਾਡੇ ਲੋਕਾਂ ਨੂੰ ਪ੍ਰਭਾਵਿਤ ਕਰਦਾ, ਫਿਰ ਉਹਦੇ ਵਿੱਚ ਇਹ ਕਹਿਤਾ ਵੀ ਜਿਹੜੀ ਯੋਜਨਾ ਬੰਦੀ ਕਰਨੀ ਹੈ, ਇੱਕ ਤਾਂ ਗ੍ਰਾਮ ਸਭਾ ਕਰੇਗੀ, ਅਸੀਂ ਇੱਕ ਇਹ ਵੀ ਦੇਖਾਂਗੇ ਫੀਜ਼ੀਬਿਲਟੀ ਨਾਲ ਕਰੀਏ ਕਿ ਨਹੀਂ, ਉਹਦੇ ਉੱਤੇ ਨੁਕਸ ਪਾ ਦਿਓ ਵੀ ਤੁਹਾਡੀ ਤਾਂ ਯੋਜਨਾ ਗਲਤ ਹੈ, ਇਹ ਤਾਂ ਲੋੜ ਹੀ ਨਹੀਂ ਸੀ। ਫਿਰ ਕੇਂਦਰ ਉਹਦੀ ਮੋਨੀਟਰਿੰਗ ਜ਼ਿਆਦਾ ਕਰੇਗਾ। ਪਹਿਲਾਂ ਪਿੰਡਾਂ ਵਾਲੇ ਬਣਾਉਂਦੇ ਸੀ ਯੋਜਨਾ, ਹੁਣ ਉੱਤੇ ਤੱਕ ਜੁੜੀ ਹੋਈ ਆ। ਹਾਲਾਂਕਿ ਜਿਹੜੀ ਪਿੰਡ ਬਣਾਉਂਦਾ ਸੀ ਤਹਿਸੀਲ 'ਤੇ ਜਾਏ, ਬਲਾਕ 'ਤੇ ਜਾਏਗੀ, ਬਲਾਕ ਸੰਮਤੀ ਤੋਂ ਜ਼ਿਲ੍ਹੇ 'ਤੇ ਵੀ ਜਾਏਗੀ, ਪਰ ਉਹ ਫਿਰ ਵੀ ਥੱਲੇ ਵਾਲਾ ਕੰਮ ਸੀ। ਹੁਣ ਇਹ ਉੱਤੇ ਨੂੰ ਜੋੜਤਾ, ਥੱਲਿਓਂ ਚੱਕ ਕੇ ਉੱਤੇ ਲੈ ਗਏ। ਸੋ ਇੰਨੀਆਂ ਕੁ ਗੱਲਾਂ ਮੋਟੀਆਂ ਮੋਟੀਆਂ ਨੇ ਜਿਹਦੇ ਵਿੱਚ ਕਾਗਜ਼ੀ ਕਾਰਵਾਈ ਵਧਾਤੀ, ਜਿਹਦੇ 'ਚ ਉੱਪਰਲੇ ਖਰਚੇ ਵਧਾਤੇ, ਜਿਹਦੇ ਵਿੱਚ ਸਰਕਾਰ ਦੀ ਦਖਲਅੰਦਾਜ਼ੀ ਵਧਾਤੀ, ਜਿਹਦੇ 'ਚ ਕੇਂਦਰੀਕਰਨ ਕਰਤਾ ਯੋਜਨਾ ਦਾ, ਜਿਹਦੇ ਵਿੱਚ ਵਿਕਾਸ ਦੇ ਨਾਂ ਦੇ ਉੱਤੇ ਪਿੰਡਾਂ 'ਚ ਦਖਲਅੰਦਾਜ਼ੀ ਸ਼ੁਰੂ ਕਰਤੀ। ਜਿਹਦੇ ਪਹਿਲਾਂ ਕਿਤੇ ਪੁਲੀ ਬਣਾ ਲਓ, ਕਿਤੇ ਤੁਸੀਂ ਆਂਗਣਵਾੜੀ ਬਣਾ ਲਓ, ਕਿਤੇ ਤੁਸੀਂ ਸਕੂਲ ਦਾ ਉਹ ਬਣਾ ਲਓ, ਕਿਤੇ ਤੁਸੀਂ ਟੋਭਾ ਠੀਕ ਕਰਾ ਲਓ, ਕਿਤੇ ਤੁਸੀਂ ਝਿੜੀ ਠੀਕ ਕਰਾ ਲਓ, ਅਤੇ ਕੋਈ ਤੁਹਾਨੂੰ ਰੋਕ ਨਹੀਂ ਸੀ, ਪੇੜ ਲਗਾ ਲਓ। ਉਹ ਸਾਰਾ ਇਹਨਾਂ ਨੇ ਆਪਦੇ ਚਾਰ ਹਿੱਸਿਆਂ 'ਚ ਵੰਡ ਕੇ ਵੀ ਆਹ ਚਾਰ ਗੱਲਾਂ ਨੇ, ਬਸ ਇਹਨਾਂ ਦੇ ਵਿੱਚ ਵਿੱਚ ਫਿੱਟ ਹੋਣਾ ਚਾਹੀਦਾ। ਕਹਿਣਾ ਹੀ ਆ ਨਾ ਵੀ ਇਹ ਜੀ ਪਿੰਡ ਦੀ ਕੋਈ ਆਧਾਰਭੂਤ ਢਾਂਚਾ ਤਾਂ ਇਹਦੇ ਨਾਲ ਬਣਿਆ ਨਹੀਂ, ਭਾਵੇਂ ਅਗਲੇ ਦੀ ਨਾਲੀ ਟੁੱਟੀ ਪਈ ਹੋਵੇ, ਇਹਦੇ ਨਾਲ ਕੋਈ ਰੁਜ਼ਗਾਰ ਦੇ ਸਾਧਨ ਤਾਂ ਪਿੰਡ 'ਚ ਬਣੇ ਨਹੀਂ, ਇਹਦੇ ਨਾਲ ਪਿੰਡ ਦਾ ਕੋਈ ਵਿਕਾਸ ਤਾਂ ਹੋਇਆ ਨਹੀਂ। ਮੂੰਹ ਹੀ ਹਿਲਾਉਣਾ ਨਾ, ਕਹਿੰਦੇ ਜੈ ਬੜੇ ਮੈਂ ਨਹੀਂ ਤੇਰੇ ਵਾਸਤੇ ਤਾਂ ਖਾਂਦੇ ਦਾੜ੍ਹੀ ਹਿੱਲਦੀ ਹੈ। ਸੋ ਹੁਣ ਕੇਂਦਰ ਨੇ ਇੱਕ ਇਹੀ ਜਿਹੀ ਸਕੀਮ ਬਣਾਤੀ ਹੈ, ਜਿਹੜੀ ਪ੍ਰੋਗਰਾਮ ਤੋਂ ਸਕੀਮ ਬਣਾਤੀ, ਪੈਸਾ ਸੂਬਿਆਂ ਦੇ ਜ਼ਿੰਮੇ ਪਾਤਾ, ਦਿਹਾੜੀਆਂ ਘਟਾਤੀਆਂ ਅਤੇ ਕੰਮ ਘਟਾਤੇ ਅਤੇ ਜ਼ਿੰਮੇਵਾਰੀ ਘਟਾਤੀ, ਦਖਲਅੰਦਾਜ਼ੀ ਵਧਾਤੀ। ਮੈਂ ਤਾਂ ਇੰਨਾ ਕੀ ਕਹਾਂਗਾ, ਬਾਕੀ ਬਹੁਤ ਬਰੀਕੀਆਂ ਜਾਣਾ ਹੋਵੇ ਤਾਂ ਬਹੁਤ ਕੁਛ ਹੈ, ਪਰ ਇਹ ਮੋਟੀਆਂ ਗੱਲਾਂ ਦੇ ਉੱਤੇ ਇਹ ਸਾਰਾ ਇਸ ਗੱਲ 'ਚ ਹੈ ਕਿ ਰੁਜ਼ਗਾਰ ਖੋਹੋ ਲੋਕਾਂ ਦਾ, ਔਰ ਜਿਹੜੇ ਸਭ ਤੋਂ ਥੱਲੇ ਨੇ ਉਹਨਾਂ ਦਾ ਰੁਜ਼ਗਾਰ ਖੋਹ ਕੇ ਉਹਨਾਂ ਥੱਲੇ ਲਾਓ। ਬਹੁਤ ਬਹੁਤ ਧੰਨਵਾਦ।